ਲਓ ਜੀ ਮਿੱਤਰੋ, ਪੌੜੀ ਨੂੰ ਵੀ ਲੱਗ ਗਈ ਗਰਿੱਲ ਤੇ ਹੁਣ ਚੱਲਦੇ ਆਪਾਂ ਉੱਪਰ। ਪੰਜ ਛੇ ਕਬੂਤਰ ਉਡਾਈਏ ਅੱਜ, ਨਵੇਂ ਵੀ ਕੱਢਣੇ ਆ ਦੋ ਤਿੰਨ। ਪਹੁੰਚ ਗਏ ਕੋਠੇ ਤੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਤੇ ਅੱਜ ਬਾਈ ਜਾਲ ਵੀ ਲਾਉਣਾ ਆਪਾਂ ਖੁੱਡੇ ਮੂਹਰੇ ਲੋਹੇ ਦਾ, ਜਿਵੇਂ ਆਪਣੇ ਥੱਲੇ ਵਾਲੇ ਖੁੱਡੇ ਨੂੰ ਲੱਗਿਆ ਹੋਇਆ ਓਵੇਂ ਵਾਲਾ ਜਾਲੀ ਜੂਲੀ ਲਾਉਣੀ ਆ ਅੱਜ। ਤੇ ਕੋਈ ਨਹੀਂ, ਪਹਿਲਾਂ ਕਬੂਤਰ ਕੱਢ ਦਈਏ। ਲਓ ਬਈ, ਜਿੰਦਾ ਜਿੰਦਾ ਲਿਆ ਖੋਲ੍ਹ ਤੇ ਕਬੂਤਰ ਦੇਖੀਏ ਪਹਿਲਾਂ ਤਾਂ। ਉਹ ਤੇਰੀ, ਉਹ ਬੱਸ ਕਰ, ਬੱਸ ਕਰ। ਪਹਿਲਾਂ ਫੜੀਏ ਆਪਾਂ ਤੂਫਾਨ। ਆ ਫੜ ਲਿਆ ਤੂਫਾਨ। ਚੱਲ ਵੀ ਤੂਫਾਨ ਸਿਆਂ। ਅੱਛਾ, ਤੇ ਹੁਣ ਕੱਢੀਏ ਆਪਾਂ। ਉਹ ਆਹ ਕਿਵੇਂ ਖੂਨੋ ਖੂਨ ਹੋਇਆ ਪਿਆ ਓਏ? ਅੱਛਾ, ਕੱਲ੍ਹ ਲੱਤ ਤੇ, ਓ ਹੋ ਹੋ, ਲੱਤ ਤੇ ਸੱਟ ਲੱਗੀ ਬਾਈ ਇਹਦੇ। ਜੱਸੇ ਨੇ ਕਰਿਆ ਹੋਣਾ ਕੰਮ ਕੋਈ। ਇੱਕ ਆਹ ਫੜੀਏ ਬੱਚਾ ਤੇ ਇੱਕ ਆਹ ਫੜੀਏ। ਉਹ ਤੇਰੀ। ਚੱਲ ਬਈ ਛਤਰੀ ਤੇ, ਇਹ ਚੱਲ ਬਈ ਛਤਰੀ ਤੇ। ਇਹ ਤਾਂ ਉੱਡ ਗਿਆ ਬਈ। ਹੁਣ ਫੜੀਏ ਆਪਾਂ, ਕਿਹੜਾ ਫੜਨਾ ਹੁਣ? ਹਰਾ ਪੋਟਾ ਹਰੀ ਪੂੰਛ ਕਿੱਥੇ ਆ? ਕਹਿੰਦੇ ਆ ਬੈਠਾ ਹੈ ਮੇਰੇ ਵੀਰੇ, ਉਹ ਹਰਾ ਪੋਟਾ ਹਰੀ ਪੂੰਛ। ਤੇ ਕਾਲੀ ਪੂੰਛ ਵਾਲਾ ਕਿੱਥੇ ਬੈਠਾ ਹੈ? ਕਾਲੀ ਪੂੰਛ ਵਾਲਾ ਕਹਿੰਦੇ ਮੇਰੇ ਵੀਰੇ ਉਹ ਹੈਂ, ਕਿੱਥੇ ਗਿਆ ਸਾਲਾ? ਆ ਬੈਠਾ ਹੈ ਕਹਿੰਦੇ ਹਰਾ ਟੂਸਾ ਗੁਲਾਬੀ ਕੱਛ। ਚੱਲ ਬਈ ਤੂੰ ਵੀ, ਚੱਲ ਬਈ ਤੂੰ ਵੀ। ਲਓ ਬਈ, ਪੰਜੇ ਕਬੂਤਰ। ਇਹ ਹਰਾ ਪੋਟਾ ਤਾਂ ਉੱਡ ਗਿਆ, ਚਲ ਇਹਨੂੰ ਲਾ ਦਈਏ। ਹਰਾ ਪੋਟਾ ਉੱਡ ਗਿਆ, ਹਰਾ ਪੋਟਾ ਹਰੀ ਪੂੰਛ ਆ ਜਾਂਦਾ ਹੈ। ਤੇ ਹੁਣ ਆਪਾਂ ਉਡਾਈਏ ਚਾਰੇ ਆਹ।
ਚਲੋ ਬਈ, ਚਲੋ ਬੱਚਾ ਇੱਕ ਤਾਂ ਉੱਡ ਗਿਆ, ਚਲੋ ਦੂਜਾ ਵੀ। ਖੜ੍ਹ ਜਾਓ ਬਈ, ਮੈਂ ਉਡਾ ਦਿਆਂ ਇਹਨਾਂ ਨੂੰ। ਟਾਂਗੀ ਤਾਰਤੀ ਬਈ ਤੇ ਕਬੂਤਰ ਉੱਡ ਗਏ ਸਾਰੇ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਮਿੰਟ, ਛਾਵਾਂ ਜਿਹੀ 'ਚ ਹੋ ਕੇ ਦਿਖਾਉਣਾ। ਇੱਕ ਬੱਚਾ ਤਾਂ ਗੁਲਾਬੀ ਟੂਸੀ ਵਾਲਾ ਆ ਜਾਂਦਾ ਹੈ, ਠੀਕ ਆ। ਕੱਛ ਟੂਸਾ ਆ ਜਾਂਦਾ ਹੈ। ਇੱਕ ਬੱਚਾ ਆ ਜਾਂਦਾ ਹੈ। ਤੇ ਹਰਾ ਪੋਟਾ ਹਰੀ ਪੂੰਛ ਕਿੱਥੇ ਆ? ਆ ਤੂਫਾਨ ਆ ਜਾਂਦਾ ਹੈ। ਹਰਾ ਪੋਟਾ ਹਰੀ ਪੂੰਛ ਆ ਜਾਂਦਾ, ਆਹ ਦੇਖੋ ਲੰਬੂ, ਆਹ ਕੱਚ ਟੂਸਾ, ਠੀਕ ਆ, ਓਕੇ ਆ, ਪੰਜੇ ਓਕੇ ਨੇ ਕਬੂਤਰ। ਚਲੋ ਹੁਣ ਆਪਾਂ ਚੱਲਦੇ ਆਂ ਥੱਲੇ ਨੂੰ। ਹੁਣ ਜਾ ਰਹੇ ਆਂ ਵੀ ਆਪਾਂ ਮੋਟਰ ਤੇ ਨੂੰ, ਜਿਹੜੀ ਉਦਣ ਨਵੀਂ ਪਾਈਪਲਾਈਨ ਪਵਾਈ ਆ, ਉਹਨੂੰ ਫੇਰ ਭਰ ਦਈਏ ਇੱਕ ਵਾਰੀ ਪਾਣੀ ਦੀ, ਮਿੱਟੀ ਮੁੱਟੀ ਦਬ ਜੂ, ਠੀਕ ਆ। ਤੇ ਚਲੋ ਉੱਥੇ ਜਾ ਕੇ ਦਿਖਾਉਨੇ ਆ ਤੁਹਾਨੂੰ ਫਿਰ। ਲਓ ਬਈ, ਕੱਸਤਾ ਜੁਗਾੜ। ਪਹਿਲਾਂ ਉਹ ਚ ਪਾ ਲੈਣਾ ਤਾ ਬਾਊ, ਨਾਲ ਚ। ਅੱਛਾ, ਐਂ ਚੱਕ ਲੈਣਾ। ਬਸ ਠੀਕ ਆ, ਠੀਕ ਆ। ਉਧਰ ਨੱਕਾ ਇੱਕ ਤਾਂ ਖੋਲ੍ਹਿਆ ਹੋਇਆ ਨਾ।
ਹਾਂ, ਲੱਗਿਆ ਸਾਰੀ।
ਸਾਰੇ ਕਾਹਤੇ ਲਾਤੇ ਤੇ?
ਉਹ ਖੋਲ ਕੇ ਲੱਭ ਚੱਕਣਾ। ਤੱਲੀ ਦੇ ਖਾ ਗਿਆ।
ਖੋਲ੍ਹੇ, ਅੱਛਾ, ਉੱਥੇ ਕੱਸਤੇ ਹੈ। ਠੀਕ ਆ, ਚਲੋ ਬਈ ਕਰ ਲਈਏ ਜੁਗਾੜ ਜਿਹਾ ਤਿਆਰ। ਆ ਦੇਖ ਲਓ, ਇੰਨੀ ਮਿੱਟੀ ਦਬ ਤਾਂ ਗਈ ਤੀ, ਹਲੇ ਆਹ ਪਾਉਣੀ ਆ ਆਪਾਂ ਨੇ। ਇੱਕ ਵਾਰੀ ਫੇਰ ਪਾਣੀ ਛੱਡ ਦਾਂਗੇ, ਜਿੰਨੀ ਦਬਣੀ ਹੋਊ ਦਬ ਜਾਊਗੀ। ਇੱਧਰਲੀ ਸਾਈਡ ਤਾਂ ਭਰ ਗਈ ਬਾਈ, ਇੱਧਰ ਨੂੰ ਜਾ ਰਿਹਾ ਹੁਣ ਪਾਣੀ, ਇਹ ਵੀ ਭਰਨੇ ਵਾਲੀ ਉਹ ਹੈ। ਤੇ ਆਹ ਖੋਲ੍ਹਦੇ ਆ ਸੈਂਟਰ ਵਾਲਾ ਹੁਣ, ਬਸ ਉਹ ਉੱਥੇ ਤੱਕ ਰਹਿ ਗਈ, ਲੱਗ ਜਾਣਗੇ 20 ਕੁ ਮਿੰਟ। ਇੰਨੇ ਭਰ ਭੁਰ ਕੇ ਫੇਰ ਦੇਖਦੇ ਆਂ ਆਪਾਂ ਕਬੂਤਰ ਜਾ ਕੇ। ਨਿਬੜ ਗਿਆ ਬਈ ਕੰਮ, ਪੈਪ ਢੱਕਤਾ ਉੱਪਰੋਂ, ਬੰਨ੍ਹਤਾ, ਮੋਟਰ ਕਰਤੀ ਬੰਦ ਤੇ ਪਾਣੀ ਖੜ੍ਹਾਤਾ। ਹੁਣ ਆਪਾਂ ਚੱਲਦੇ ਆਂ ਪਿੰਡ ਨੂੰ, ਜਾ ਕੇ ਕਬੂਤਰ ਦੇਖੀਏ। ਪਹੁੰਚ ਗਏ ਬਈ ਘਰ, ਕਬੂਤਰਾਂ ਤੇ ਮਾਰਦੇ ਆਂ ਨਿਗਾਹ। ਕਬੂਤਰ ਫਿਰਦੇ ਨੇ ਨਾ ਨਾ, ਬੱਚੇ ਤਾਂ ਉੱਚੇ ਨੇ ਹਲੇ। ਆ ਫਿਰਦਾ ਹਰਾ ਪੋਟਾ ਹਰੀ ਪੂੰਛ। ਤੇ ਇੱਕ ਮਿੰਟ, ਤੂਫਾਨ ਆ ਉਹ ਫਿਰਦਾ, ਖੜ੍ਹ ਜਾ, ਬਲਰ ਹੋ ਗਿਆ। ਉਹ ਦੇਖੋ, ਤੇ ਬੱਚੇ ਇਹਨਾਂ 'ਚ ਫਿਰਦੇ ਨੇ ਦੋ। ਆਹ ਦੇਖੋ, ਸਾਰੇ ਫਿਰ ਰਹੇ ਨੇ ਹਲੇ। ਫੇਰ ਮਰਾ ਦਈਏ ਬਾਈ ਨਿਗਾਹ, 10:30 ਹੋ ਗਏ। ਆਹ ਫਿਰਦਾ ਹਰਾ ਪੋਟਾ ਹਰੀ ਪੂੰਛ, ਬੱਚੇ ਆਹ ਫਿਰਦਾ ਇੱਕ, ਤੇ ਇੱਕ ਆ ਆ ਗਿਆ, ਆਹ ਫਿਰਦਾ ਬੱਚਾ। ਖੜ੍ਹ ਜਾ, ਤੂਫਾਨ ਦੇਖਦੇ ਆਂ ਕਿੱਥੇ ਫਿਰਦਾ। ਇੱਕ ਮਿੰਟ, ਇੱਕ ਮਿੰਟ।
ਤੂਫਾਨ ਆ ਫਿਰਦਾ ਤੂਫਾਨ, ਆ ਪਿਛਲਾ ਜਿਹੜਾ ਆਹ ਘੁੰਮਦਾ ਤੂਫਾਨ, ਉਹ ਫਿਰਦਾ। ਕੱਛ ਟੂਸੇ ਵਾਲਾ ਥੋੜ੍ਹਾ ਜਿਹਾ ਉੱਚਾ। 10:30 ਹੋ ਗਏ, ਅੱਧੇ ਘੰਟੇ ਤੱਕ ਛਤਰੀਆਂ ਛਤਰੀਆਂ ਲਾਵਾਂਗੇ, ਫਿਰ ਤਾਰਦੇ ਆ ਇਹਨਾਂ ਨੂੰ। ਹੁਣ ਆ ਗਏ ਬਈ ਇੱਧਰ ਕਬੂਤਰਾਂ ਕੋਲ। ਇੱਕ ਕਬੂਤਰੀ ਨਵੀਂ ਹੋਰ ਕੱਢ ਦਈਏ, ਜਿਹੜੀ ਕੱਲ੍ਹ ਪਰਸੋਂ ਉਡਾਈ ਸੀ ਹਰੇ ਸਾਤੇ ਵਾਲੀ, ਉਹਨੂੰ ਵੀ ਹੁਣ ਕੱਢ ਦਈਏ। ਹੁਣ ਟਾਈਮ ਜੇ ਹੈ, ਕੱਢ ਦਿੰਨੇ ਆ। ਕਿੱਥੇ ਬੈਠੀ ਆ ਹਰਾ ਸਾਤਾ? ਹਰਾ ਸਾਤਾ ਕਿੱਥੇ ਆ? ਕਿਤੇ ਵੀ ਨਹੀਂ ਦਿਖ ਰਹੀ ਯਾਰ। ਉਹ ਬੈਠੀ ਹੈ। ਇੱਕ ਮਿੰਟ, ਆਹ ਫੜ ਲਈ ਹਰੇ ਸਾਤੇ ਵਾਲੀ, ਇਹਨੂੰ ਵੀ ਉਡਾ ਦਿੰਦੇ ਆ। ਇੱਕ ਹੈ ਵਿਹਲੀ ਜਮਾਂ ਹੀ। ਖੜ ਜਾ, ਖੜ ਜਾ ਭਾਈ, ਉਹ ਖੜ ਜਾ। ਇਹ ਚੱਲ ਬਈ, ਉਹ ਉਡਾਤੀ ਬਈ। ਉਹ ਵੀ ਕੱਢ ਲੂ ਚਾਰ ਘੇਰੇ ਧੁੱਪ 'ਚ। ਓਕੇ ਰਿਪੋਰਟ। ਤੇ ਇਹਨਾਂ ਨੂੰ ਪਾਣੀ ਪੂਣੀ ਰੱਖਾਂ ਮੈਂ, ਦਾਣੇ ਦੂਣੇ ਪਾ ਦੇਵਾਂ। ਪਾਤਾ ਬਈ ਦਾਣੇ ਪਾਣੀ ਐਨ ਚੰਗੀ ਤਰ੍ਹਾਂ, ਪਾਣੀ ਪਾਤਾ ਐਨ ਫਰੈਸ਼, ਸਰੋਂ ਸਰੋਂ ਕਣਕ ਕੁਣਕ ਪਾਤੀ, ਬੱਚੇ ਚੁੱਕ ਲੈਣਗੇ ਹੁਣ, ਠੀਕ ਆ। ਤੇ ਕਬੂਤਰ ਥੋੜ੍ਹੇ ਜਿਹੇ ਆ, ਤੂਫਾਨ ਤਾਂ ਆ ਜਾਂਦਾ, ਬੱਚੇ ਥੋੜ੍ਹੇ ਜਿਹੇ ਨੀਵੇਂ ਆਏ ਹੋਏ ਨੇ। ਆਹ ਦੇਖੋ, ਦੋਨੇ ਆ ਫਿਰਦੇ ਨੇ। ਹੋਰ ਤੁਹਾਨੂੰ ਦਿਖਾਉਣਾ ਮੈਂ, ਇੱਕ ਮਿੰਟ। ਤੂਫਾਨ ਆ ਜਾਂਦਾ ਤੇ ਹਰਾ ਪੋਟਾ ਹਰੀ ਪੂੰਛ ਆ ਜਾਂਦਾ। ਕੱਛ ਟੂਸੇ ਵਾਲਾ ਉੱਚਾ ਥੋੜ੍ਹਾ ਜਿਹਾ, ਉਹ ਉੱਧਰ ਪਿੰਡ ਚ ਉੱਡਦਾ ਉਹ ਜ਼ਿਆਦਾ। ਤੇ ਕਾਂਤ ਵਾਲੀ ਦਿਖਾ ਦਾਂ ਤੁਹਾਨੂੰ, ਹਰੇ ਸਾਤੇ ਵਾਲੀ। ਇੱਕ ਮਿੰਟ, ਹਰੇ ਸਾਤੇ ਵਾਲੀ ਕਿੱਧਰ ਗਈ? ਆਹ ਤਾਂ ਚਾਰੇ ਆ ਫਿਰਦੇ ਨੇ। ਆਹ ਦੇਖੋ, ਦੋ ਬੱਚੇ, ਦੋ ਇਹ ਉਹ। ਖੜ ਜਾ, ਕਾਂਤ ਵਾਲੀ ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ ਯਾਰ, ਮੇਰੇ ਨਿਗਾਹ ਮਾਰਨ ਦੇ। ਹਰੇ ਸਾਤੇ ਵਾਲੀ ਆ ਜਾਂਦੀ ਹੈ ਬਾਈ ਕਬੂਤਰੀ। ਖੜ ਜਾਓ, ਬਲਰ ਹੋ ਗਿਆ। ਆਹ ਦੇਖੋ, ਉਹ ਥੱਲੇ ਵਾਲੀ ਹਰੇ ਸਾਤੇ ਵਾਲੀ। ਤੂਫਾਨ ਆ ਜਾਂਦਾ, ਕੱਛ ਟੂਸੇ ਵਾਲਾ ਉਹ ਆ ਗਿਆ, ਉਹ ਜਾਂਦਾ ਕੱਛ ਟੂਸੇ ਵਾਲਾ। ਹਰਾ ਪੋਟਾ ਹਰੀ ਪੂੰਛ ਵਾਲਾ ਆ ਫਿਰਦਾ, ਇੱਕ ਬੱਚਾ ਆ ਫਿਰਦਾ, ਇੱਕ ਮੇਰੇ ਖਿਆਲ ਨਾਲ ਛਤਰੀ ਤੇ ਬਹਿ ਗਿਆ। ਪਿੱਛੇ ਵੀ ਛੱਡ ਤੇ ਬਾਈ, ਦੋ ਉਹ ਫਿਰਦੇ ਨੇ। ਆਹ ਦੇਖੋ ਕਿਵੇਂ ਖੌਰੂ ਮਾਰਨ ਲੱਗੇ ਹੋਏ ਨੇ। ਉਹ ਦੇਖੋ, ਕਾਫੀ ਵੱਡੇ ਵੱਡੇ ਹੋ ਗਏ। ਤੇ ਕੱਟਾ ਦਿਖਾਉਣਾ ਤੁਹਾਨੂੰ, ਬਰੀਡ ਕੱਟੇ ਦੀ। ਆਹ ਦੇਖੋ, ਕਿਉਂ ਮੰਨਦੇ ਆ ਨਾ। ਤੇ ਨੂਰੀ ਕੱਖ ਖਾ ਰਹੀ ਆ। ਓਕੇ ਯਾਰ ਰਿਪੋਰਟਾਂ, ਕਬੂਤਰ ਉੱਡ ਰਹੇ ਨੇ, ਨਜ਼ਾਰਾ ਆਈ ਜਾਂਦਾ। ਹੁਣ ਆਪਾਂ ਚੱਲਦੇ ਆਂ ਉੱਥੇ ਮੰਜੀ ਤੇ ਬਹਿਨੇ ਆਂ ਜਾ ਕੇ। ਉਹ ਗਏ ਕਬੂਤਰ ਫੇਰ ਉੱਚੇ।
ਆਹ ਤੂਫਾਨ ਆ ਗਿਆ। ਆ ਗਏ ਕੋਠੇ ਤੇ ਬਾਈ, 11:30 ਹੋ ਗਏ ਤੇ ਆ ਬਹਿੰਦੇ ਫਿਰਦੇ, ਟਾਂਗੀ ਖੜ੍ਹੀ ਕਰੀ ਆ। ਦੋਏ ਬੱਚੇ ਤੇ ਕੱਚ ਟੂਸੇ ਵਾਲਾ, ਦੂਜੇ ਥੋੜ੍ਹੇ ਜਿਹੇ ਉੱਚੇ ਫਿਰਦੇ ਨੇ। ਤੂਫਾਨ ਆ ਫਿਰਦਾ। ਆਇਓ, ਆਇਓ, ਆਇਓ। ਇਹ ਆ ਗਿਆ, ਆ ਵੀ ਆ ਗਿਆ। ਚਾਰ ਓਕੇ ਰਿਪੋਰਟ ਹੈ। ਹਰਾ ਪੋਟਾ, ਹਰੀ ਪੂੰਛ ਆ ਫਿਰਦਾ। ਆ ਲੈ, ਤੂਫਾਨ ਵੀ ਸਾਲਾ ਇਹਨਾਂ ਨੂੰ ਦੇਖ ਕੇ ਆ ਗਿਆ। ਕੋਈ ਨਹੀਂ, ਚੱਲ ਬੈਠੇ ਰਹਿਣ ਦੋ ਸਾਰੀ ਦਿਹਾੜੀ ਅੱਜ। ਰਹਿ ਗਿਆ ਹੁਣ ਹਰੀਕਾਂਤ, ਹਰਾ ਸਾਤੇ ਵਾਲੀ, ਹਰਾ ਪੋਟਾ, ਹਰੀ ਪੂੰਛ। ਖੁੱਡੇ ਤੇ ਜਾਲ ਲਾਉਣ ਲੱਗਿਆ ਬਾਈ ਮੂਹਰੇ, ਤੇ ਬਹਿਰੀ ਪੈਣ ਲੱਗ ਗਈ ਫੇਰ। ਆਹ ਜਾਂਦੀ ਆ, ਖੜ੍ਹ ਜੋ, ਕਿੱਧਰ ਰਹਿ ਗਈ? ਆਹ ਦੇਖੋ, ਸਾਲਾ ਫੇਰ ਬਲਰ ਹੋ ਜਾਂਦਾ। ਆਹ ਜਾ ਰਹੀ ਹੈ। ਤੇ ਕਬੂਤਰ ਉੱਡ ਰਹੇ ਨੇ, ਹਰੇ ਸਾਤੇ ਵਾਲੀ ਉੱਡ ਰਹੀ ਹੈ, ਗੁਲਾਬੀ ਟੂਸੇ ਵਾਲਾ ਬੱਚਾ ਉੱਡ ਰਿਹਾ। ਚੱਲ ਰਿਹਾ ਜਾਲ ਦਾ ਕੰਮ ਬਾਈ ਮਾਰੋ ਮਾਰ। ਤੂਫਾਨ ਆ ਉਹ ਬੈਠਾ, ਬਾਕੀ ਕਬੂਤਰ ਕਰਤੇ ਅੰਦਰ। ਤੁਹਾਨੂੰ ਇੱਧਰੋਂ ਵੀ ਦਿਖਾਣਾ, ਪੂਰਾ ਖੁੱਲ੍ਹਾ ਡੁੱਲ੍ਹਾ ਜਾਲ ਲਵਾਇਆ। 10 ਫੁੱਟ ਚੌੜਾ ਹੈ, 6.5 ਫੁੱਟ ਲੰਬਾ ਹੈ। ਦੇਖੋ, ਓਕੇ ਰਿਪੋਰਟਾਂ। ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਇਹਦਾ ਸਿਸਟਮ, ਅੱਜ ਤੁਹਾਨੂੰ ਇੰਨਾ ਕੁ ਦਿਖਾ ਦਿੰਨੇ ਆ, ਠੀਕ ਆ। ਤਿੰਨ ਕਬੂਤਰਾਂ ਦੇ ਰੰਗ ਵੀ ਲਾਤਾ, ਹਰਾ ਟੂਸਾ ਗੁਲਾਬੀ ਝਾਲਰ, ਗੁਲਾਬੀ ਟੂਸਾ ਹਰੀ ਝਾਲਰ, ਗੁਲਾਬੀ ਪੋਟਾ ਹਰਾ ਟੂਸਾ। ਤੇ ਰੱਤਾ ਵੀ ਛੱਡਿਆ ਹੋਇਆ, ਉਹ ਉੜਦਾ। ਹੋ ਗਿਆ ਘੰਟਾ ਕੁ ਇਹਨੂੰ, ਪਰ ਛਤਰੀ ਵੱਲ ਮੂੰਹ ਨਹੀਂ ਕਰਦਾ, ਪਤਾ ਨਹੀਂ ਕਿਆ ਚੱਕਰ ਆ। ਛਤਰੀ ਤੇ ਬਹਿਣਾ ਭੁੱਲ ਗਿਆ ਹੁਣ ਇਹ। ਤੇ ਜਾਲ ਹੋ ਗਿਆ ਫਿੱਟ, ਜਾਲੀ ਕੱਲ੍ਹ ਨੂੰ ਲਾਵਾਂਗੇ, ਢਾਂਚਾ ਢੂੰਚਾ ਜਿਹਾ ਹੋ ਗਿਆ ਤਿਆਰ, ਠੀਕ ਹੈ। ਓਕੇ ਰਿਪੋਰਟਾਂ। ਲਓ ਜੀ ਮਿੱਤਰੋ, ਅੱਧ ਵਿਚਾਲੇ ਆਪਾਂ ਨੂੰ ਆਉਣਾ ਪੈ ਗਿਆ ਮੋਹਾਲੀ ਨੂੰ, ਤੇ ਇੱਥੇ ਕੰਮ ਕਾਰ ਜਿਹਾ ਨਿਬੜ ਗਿਆ ਆਪਣਾ, ਜਾ ਰਹੇ ਹਾਂ ਹੁਣ ਵਾਪਸ। ਤੇ ਮਿਲਦੇ ਆ ਫਿਰ, ਹੁਣ ਮਿਲਾਂਗੇ ਸਿੱਧਾ ਗਰਾਊਂਡ 'ਚ ਜਾ ਕੇ। ਲਓ ਜੀ ਮਿੱਤਰੋ, ਗਰਾਊਂਡ 'ਚ ਤਾਂ ਬਣਿਆ ਨਹੀਂ ਵਲੌਗ, ਕਿਉਂਕਿ ਮੈਚ ਹੀ ਇੰਨੇ ਲੱਗ ਗਏ। ਤੇ ਹੁਣ ਆਪਾਂ ਆ ਗਏ ਮਗਰ ਖੁੱਡੇ ਕੋਲ, ਤੇ ਬੱਚਿਆਂ ਨੂੰ ਦੇ ਰਹੇ ਹਾਂ ਪਾਣੀ, ਸਾਰਿਆਂ ਨੂੰ ਦੇ ਦਿੰਦੇ ਹਾਂ ਥੋੜ੍ਹਾ ਥੋੜ੍ਹਾ, ਠੀਕ ਆ। ਤੇ ਮਿਲਦੇ ਹਾਂ, ਪਾਣੀ ਪੂਣੀ ਦੇ ਦਈਏ। ਲਓ ਜੀ ਮਿੱਤਰੋ, ਸਾਰੇ ਬੱਚਿਆਂ ਨੂੰ ਦੇਤਾ ਪਾਣੀ। ਆ ਨੀਲੇ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਮਸਾਂ ਹੀ ਆਇਆ ਨੀਲਾ। ਦੇਖੋ ਤਾਂ ਫਿਰ, ਓਕੇ ਰਿਪੋਰਟ ਹੈ, ਜਿਹੜਾ ਨੀਲਾ ਆਪਣਾ ਬੈਰੀ ਨੇ ਚੱਕਿਆ ਤਾ, ਹੈਂ।
ਪੂਰਾ ਭਾਈ ਸਖਾ।
ਓਕੇ ਆ, ਚੱਲ। ਚੰਗਾ ਜੀ ਮਿੱਤਰੋ, ਹਾਲਤ ਬਾਹਲੀ ਖਰਾਬ ਹੋਈ ਪਈ ਆ, ਲਿਬੜੇ ਪਏ ਆ, ਨਹਾਈਏ ਧੋਈਏ ਪਈਏ ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਹੁਣ ਅਗਲੇ ਵਲੌਗ 'ਚ।